ਮਿੱਤਰੋ, ਇੱਧਰਲੇ ਪਲਾਟ 'ਚ ਲੱਗ ਗਏ ਬੰਦੇ ਆਪਣੇ, ਉੱਧਰਲੇ ਦੋਏ ਕਿਆਰੇ ਲੱਗ ਗਏ ਤੇ ਉਹ ਲਾ ਰਹੇ ਨੇ ਸਿਰੇ ਦੇ ਬਾਰਡਰ ਵਾਲੇ ਕਿਆਰੇ ਨੂੰ, ਜਿਹੜਾ ਬਦਮਾ ਜਿਹਾ। ਤੇ ਨਾਲ ਹੁੰਦੇ ਮੁਲਾਜ਼ਮਾਂ ਦਾ ਵੀ ਕੰਮ ਚੱਲੀ ਜਾਂਦਾ। ਦੇਖੋ ਸਾਫ ਸਫਾਈ ਆ, ਉੱਚਾ ਨੀਵਾਂ ਸਿੱਧਾ ਕਰ ਰਹੇ ਨੇ, ਵੱਟਾਂ ਵੁੱਟਾਂ ਲਾ ਰਹੇ ਨੇ, ਚੱਲੀ ਜਾਂਦੇ ਨੇ ਸਾਰੇ ਕੰਮ ਨਾਲ ਹੁੰਦੇ ਹੀ। ਪਰਲਾ ਘੇਰਾ ਆਪਣਾ ਲੱਗ ਗਿਆ ਸਾਰਾ। ਆਹ ਕੱਦੂ ਆ ਮਿੱਤਰੋ ਆਪਣਾ ਟਾਂਡਿਆਂ ਵਾਲਾ। ਦੇਖੋ ਤੁਸੀਂ ਹੁਣ ਦੱਸੋ ਕਿੱਦਾਂ ਦਾ ਬਣਿਆ ਪਲਾਟ, ਬਿਨਾਂ ਪਾਣੀ ਤੋਂ ਨੱਪਿਆ ਆਪਾਂ ਨੇ ਇਹ। ਇੱਕ ਵੀ ਟਾਂਡਾ ਨਹੀਂ ਦੀਂਹਦਾ ਬਾਹਰ, ਆਪੇ ਹੌਲੀ ਹੌਲੀ ਅੰਦਰੇ ਗਲੀ ਜਾਣਗੇ, ਨਾਲੇ ਗੈਸਾਂ ਛੱਡਣਗੇ, ਨਾਲੇ ਮਾੜੀ ਮੋਟੀ ਤਾਕਤ ਕੱਢਣਗੇ। ਕੁਛ ਤਾਂ ਲੱਗੂ ਏ ਫਸਲ ਨੂੰ ਥੋੜ੍ਹੀ ਮੋਟੇ ਟਾਈਮ ਬਾਅਦ ਜਦ ਗਲ ਜਾਣਗੇ। ਇੱਕ ਅੱਧਾ ਯੂਰੀਆ ਐਂਡ ਵਾਲਾ ਬਚੂਗਾ ਹੀ, ਜੇ ਪਹਿਲਾਂ ਥੋੜ੍ਹਾ ਜਿਹਾ ਝੋਨਾ ਔਖਾ ਤੁਰਦਾ ਤਾਂ ਉਹ ਜਿਹਾ ਐਂਡ ਤੇ ਨਜ਼ਾਰਾ ਵੀ ਹੈ। ਸਾਰਾ ਮਾਲ ਵਿੱਚੇ ਨੱਪਤਾ। ਓਕੇ ਦੀ ਰਿਪੋਰਟ। ਜਾਣੀ ਅੱਗ ਲਾਏ ਹੋਏ ਨਾਲ ਕੰਬਾਈਨ ਨਾਲ ਜਿਹੜਾ ਆਪਾਂ ਵੱਢਦੇ ਹਾਂ ਮੱਕੀ, ਉਹਦੇ ਨਾਲ 100 ਗੁਣ ਵਧੀਆ ਇਹ ਸਿਸਟਮ। ਇੱਕ ਵੀ ਕਿਤੇ ਡਾਲ ਨਹੀਂ ਕੱਢਣ ਨੂੰ ਹੈਗਾ ਕਿਤੇ ਵੀ ਨਹੀਂ, ਸਾਰੇ ਖੂੰਜਿਆਂ 'ਚ ਹਵਾ ਨਾਲ ਇਕੱਠੇ ਹੋ ਜਾਂਦੇ ਨੇ ਇਹਦੇ, ਪਰ ਕਿਤੇ ਨਹੀਂ ਹੈਗਾ ਕਿ ਜਿੰਨਾ ਵੀ ਪ੍ਰੋਜੈਕਟ ਸੀਗਾ ਲੰਬਾ ਸੀ, 9-10 ਫੁੱਟ ਦੀ ਮੱਕੀ, ਤੁਹਾਨੂੰ ਪਤਾ ਕਿੱਥੇ ਹਿੱਲਣੀ ਆ ਉਹ। ਜਿਹੜਾ ਮਿੱਟੀ 'ਚ ਆ ਗਿਆ, ਆ ਗਿਆ ਬਸ, ਦੀਂਹਦਾ ਵੀ ਕੋਈ ਨਹੀਂ ਉੱਤੇ, ਦੇਖ ਲਓ। ਲਓ ਜੀ ਮਿੱਤਰੋ, ਆਹ ਪਲਾਟਾਂ ਦਾ ਵੀ ਕੰਮ ਨਿਬੜ ਗਿਆ ਤੇ ਲਾਸਟ ਵਾਲੇ ਕਿਆਰੇ 'ਚ ਪਹੁੰਚ ਗਿਆ, ਰੋਡ ਦੇ ਨਾਲ ਵਾਲੇ 'ਚ। ਤੇ ਇੱਧਰ ਆਪਣਾ ਝੋਨਾ ਨਿਬੜ ਗਿਆ ਤੇ ਇੱਧਰ ਪਾਣੀ ਪਈ ਜਾ ਰਿਹਾ। ਆਹੀ ਪਲਾਟ ਉਰੇ 4 ਕਿੱਲਿਆਂ ਦਾ ਰਹਿੰਦਾ ਸੀ, ਉਹ ਤੋਂ ਬਾਅਦ ਆਪਣਾ ਕੰਮ ਹਲੇ ਮੱਕੀ ਵੱਢੀ ਤੇ ਚੱਲੂਗਾ, ਕੋਈ ਪਲਾਟ ਵਿਹਲਾ ਨਹੀਂ। ਤੇ ਅੱਜ ਮੱਕੀ ਉਹ ਖੜੀ ਆ ਸਾਹਮਣੇ, ਆਹ ਦੇਖੋ ਕਰੋ ਦਰਸ਼ਨ ਮੱਕੀ ਦੇ। ਤੇ ਲਾਡੀ ਬਾਈ ਵੀ ਫਿਰ ਟਰੈਕਟਰ ਦਾ ਵੀ ਪੂਰਾ ਕਚੂੰਬੜ ਕੱਢਦਾ ਤੇ ਪਲਾਟ ਦਾ ਵੀ ਐਨ ਤਸੱਲੀ ਕਰਾਉਂਦਾ। ਦੇਖੋ, ਇਹਨੂੰ ਕੋਈ ਤੇਲ ਤੱਕ ਮਤਲਬ ਨਹੀਂ, ਜਿੰਨਾ ਚਿਰ ਐਨ ਕਣਕ ਵਾਲਾ ਪਲਾਟ ਨਹੀਂ ਬਣਦਾ, ਇਹ ਹਟਦਾ ਨਹੀਂ, ਜਿੰਨਾ ਇਹਨੂੰ ਮਰਜ਼ੀ ਕਹੀ ਜਾਓ। ਇਹਦੇ 'ਚ ਖਾਸੀਅਤ ਹੈ ਵੀ ਇਹਨੇ ਐਨ ਸਿਰੇ ਦਾ ਕੰਮ ਕਰਨਾ ਹੁੰਦਾ। ਦੇਖ ਲਓ, ਇੱਕ ਵੀ ਡੱਕਾ ਨਹੀਂ ਦੀਂਹਦਾ ਮੱਕੀ ਵਾਲੇ ਪਲਾਟ ਦਾ। ਰਾਤ ਇਹਨੂੰ ਸਾਰੀ ਰਾਤ ਪਾਣੀ ਪਾਈ ਗਏ ਆ ਤੇ ਹੁਣ ਸਵੇਰੇ ਪਾਣੀ ਹੈ ਨਹੀਂ, ਖਾ ਗਿਆ ਤੇ ਨਾਲ ਹੁੰਦੇ ਨੱਪਤਾ, ਐਨ ਵਧੀਆ ਬਣਿਆ ਪਿਆ ਦੋਏ ਕਿਆਰਿਆਂ ਦਾ। ਪੂਰਾ ਘੈਂਟ ਬੰਦਾ, ਆਪਾਂ ਵੀ ਇਹਨੂੰ ਕੁਛ ਨਹੀਂ ਕਹਿੰਦੇ ਵੀ ਜਿਵੇਂ ਕਰਨਾ ਕਰੀ ਜਾ, ਇਹਨੇ ਹੀ ਕਰਨਾ ਹੈ। ਆਹ ਲਓ, ਸਾਰੇ ਸੀਜ਼ਨ ਦਾ ਢੋਲ ਵੱਧ ਲੱਗ ਜੂ, ਦੋ ਲੱਗ ਜਾਣਗੇ, ਕੋਈ ਚੱਕਰ ਨਹੀਂ, ਪਰ ਮੁੜ ਕੇ ਝੋਨੇ ਦੇ ਡੱਕੇ ਤਾਂ ਨਹੀਂ ਮਰਦੇ ਮਿੱਤਰੋ। ਰੋਟੀ ਪਾਣੀ ਖਾ ਕੇ ਲੱਗ ਗਿਆ ਹੁਣ ਇਹ। ਮਿੱਤਰੋ, ਜਿਹੜੀ ਉਦੋਂ ਰਾਤ ਨੂੰ ਰਹਿ ਗਈ ਸੀ ਆਪਣੇ ਵਾਲੀ ਮੱਕੀ, ਉਹ ਲੱਗਿਆ ਵੱਢਣ। ਧੁੱਪ ਲੱਗੀ ਵੀ ਆ, ਟਰਾਲੀ ਪਹੁੰਚ ਗਈ 56 20 ਲੈ ਕੇ, 18 ਫੁੱਟੀ, 18.5, ਤੇ ਲੱਗਿਆ ਕੰਮ ਸਟਾਰਟ ਕਰਨ। ਜੱਸਾ ਬਾਈ ਹੋ ਗਿਆ ਬਿਮਾਰ, ਹਲੇ ਆਇਆ ਨਹੀਂ, ਬੁਖਾਰ ਚੜ੍ਹ ਗਿਆ, ਰਾਤ 12:30 ਵਜੇ ਛੱਡਿਆ, ਪਤਾ ਨਹੀਂ ਤਾਂ ਹੋ ਗਿਆ, ਸਮਝ ਨਹੀਂ ਆਈ, ਜਾਂ ਥਕਾਵਟ ਹੋ ਗਈ। ਚਲੋ ਰੈਸਟ ਕਰੂਗਾ ਤੇ ਦਵਾਈ ਦਵੂਈ ਲੈ ਕੇ ਆਉਂਦਾ। ਓਨਾ ਚਿਰ ਆਪਾਂ ਲੱਗਿਆ ਚਲਾਉਣ।
ਲਓ ਜੀ, ਚੱਲਦਾ ਕੰਮ ਕਾਰ। ਦਾਣੇ ਕੱਢਣ ਆਏ ਵੇ ਆ। ਲਓ ਜੀ, ਕਰੋ ਚੈੱਕ ਪਾਣੀ, ਪਾਣੀ 'ਚ ਫਿਰਦੀ ਆ ਭੱਜੀ ਰਾਣੀ, ਮੱਛੀ ਵਾਂਗ ਤਰਦੀ ਉਹ ਫਿਰਦੀ ਆ ਦੇਖੋ। ਨਾਲੇ ਤੋਰਾ ਵੱਧ ਜਾਂਦਾ ਫਿਰ ਇਹਦਾ ਪਾਣੀ 'ਚ। ਪਾਣੀ ਦਾ ਤਾਂ ਸਮਝ ਲਓ ਵੀ ਗਰੀਸ ਵਾਲਾ ਹੀ ਕੰਮ ਆ ਇਹਨੂੰ। ਲਓ ਜੀ, ਲੱਗ ਗਿਆ ਕੰਮ ਲਵੇ, ਟਰਾਲੀ ਵੀ ਭਰਨੇ ਵਾਲੀ ਆ। ਆਹ ਰਹਿ ਗਿਆ ਇੱਧਰ ਲਾਈਨਾਂ ਦਾ, ਬਾਕੀ ਨਿਬੜ ਗਿਆ। ਆਹ ਸਾਈਡ ਵੀ ਰਹਿ ਗਈ। ਕਰੋ ਚੈੱਕ ਸਫਾਈ ਮਸ਼ੀਨ ਦੀ ਤੇ 18 ਫੁੱਟੀ ਟਰਾਲੀ ਭਰ ਰਹੀ ਆ। ਮਿੱਤਰੋ, ਲਾਡੀ ਬਾਈ ਪਹੁੰਚ ਗਿਆ, ਉਧਰੋਂ ਕੰਮ ਨਿਬੜ ਗਿਆ ਤੇ ਪਾਣੀ ਆਪਣਾ ਛੱਡਿਆ ਵਾ ਤੀ ਪਲਾਟਾਂ ਨੂੰ। ਤੇ ਨਾਲ ਹੁੰਦੇ ਹੁਣ ਕਹਿੰਦੇ ਨੱਪ ਦੇਣੇ ਨੇ ਡਾਂਡੇ ਵਿੱਚ, ਦੋ ਗੇੜੇ ਲਾ ਵੀ ਆਇਆ। ਮੈਂ ਕਿਹਾ 2 ਮਿੰਟ ਹਲੇ ਆਰਾਮ ਲੈ ਲੈ, ਕੋਈ ਨਾ ਚਾਹ ਪਾਣੀ ਪੀ ਕੇ ਲੱਗ ਜੀਂ, ਆ ਖੜ ਗਿਆ। ਤੇ ਹੁਣ ਇਹ ਨਾਲ ਹੁੰਦੇ ਨੱਪ ਦੇਣੇ ਨੇ। ਕੋਈ ਔਖੀ ਨਹੀਂ ਫਸਲ ਵੱਢਣੀ ਮਿੱਤਰੋ ਹੁਣ, ਚਾਹੇ ਮੀਂਹ ਪਈ ਜਾਵੇ, ਕੁਛ ਹੋਈ ਜਾਵੇ, ਆਨੰਦ ਨਾਲ ਫਸਲ ਵੱਢੀ ਦੀ ਆ, ਕੋਈ ਚੱਕਰ ਨਹੀਂ ਹੈ। ਜੇ ਸੁੱਕੀ ਆ ਤਾਂ ਗਿੱਲੀ ਕਰ ਲਓ, ਜੇ ਗਿੱਲੀ ਆ ਤਾਂ ਸੁਕਾ ਕੇ ਵੱਢ ਲਓ, ਆਪਣੀ ਮਰਜ਼ੀ ਆ। ਅੱਜ ਮੀਂਹ ਪਿਆ ਵਾ ਤੀ ਕੱਲ੍ਹ ਦਾ ਤੇ ਪਰਸੋਂ ਦਾ, ਪਾਣੀ ਛੱਡਿਆ, ਮੋਟਰਾਂ ਚਲਾਈਆਂ ਤੇ ਮੱਕੀ ਵੱਢ ਲਈ, ਨਜ਼ਾਰੇ ਨੇ, ਕੋਈ ਚੱਕਰ ਨਹੀਂ ਆ। ਆਹ ਲਓ ਤੁਹਾਡੇ ਸਾਹਮਣੇ ਆ। ਆਹ ਭਰ ਲਈ ਟਰਾਲੀ ਦੇਖੋ, ਦੂਜੀ ਟਰਾਲੀ ਲੈਣ ਗਿਆ ਬਾਈ, ਕਹਿੰਦਾ ਉਹ 'ਚ ਪਾਉਣੀ ਆ, ਬੋਰੇ 'ਚ ਪਾਉਣੀ ਨਹੀਂ, ਕਿਉਂਕਿ ਥੋੜ੍ਹੀ ਜਿਹੀ ਪਹੀ ਨਹੀਂ ਗੀ ਵਧੀਆ ਆਪਣੀ, ਇਹ ਆਲੇ ਪੱਟੀ ਹੋਈ ਆ, ਉਹਦੇ ਕਰਕੇ ਆਪਾਂ ਤਾਂ ਚੌੜੀ ਕਰ ਲਈ ਪਹਿਲਾਂ ਨਾਲੋਂ ਬਹੁਤ ਜੱਦੀ ਆਪਾਂ ਜ਼ਮੀਨ ਆਪਣੇ ਕੋਲ, ਨਹੀਂ ਤਾਂ ਜਮਾਂ ਹੀ ਛੋਟੀ ਜਿਹੀ ਸੀਗੀ। ਇਹ ਠੇਕੇ ਵਾਲੀ ਪੈਲੀ ਆ, ਉਹਦੇ ਕਰਕੇ ਆ ਚੱਕਰ। ਆਲੇ ਦੁਆਲੇ ਭਰੀ ਜਾਂਦੇ ਨੇ ਲੋਕ, ਪਰ ਫਿਰ ਵੀ ਆਪਾਂ ਨੇ ਰੋਟਾਵੇਟਰ ਮਾਰ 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 ਮਾਰ, ਸੁਹਾਗਾ ਮਾਰ ਕੇ ਟਰਾਲੀ ਜੋਗੀ ਆਪਣੀ ਜੋਗੀ ਕਰ ਲਈ। ਪਹਿਲਾਂ ਤਾਂ ਨਹੀਂ 12 ਫੁੱਟੀ ਉਹ ਟਰਾਲੀ ਆਉਂਦੀ ਸੀ, ਹੁਣ ਚੱਲ 21 ਫੁੱਟੀਆਂ ਆ ਜਾਂਦੀਆਂ ਨੇ। ਹੁਣ ਝੋਨਾ ਲੱਗਣ ਕਾਰਨ ਥੋੜ੍ਹੀ ਜਿਹੀ ਨਰਮ ਹੋਈ ਵੀ ਆ। ਆਹ ਦੇਖੋ, ਉੱਧਰ ਝੋਨਾ ਲੱਗਿਆ ਹੋਇਆ ਦੋਵੇਂ ਪਾਸੇ, ਉਹਦੇ ਕਰਕੇ ਰਿਸਕ ਹੈ, ਹੋਰ ਨਹੀਂ ਕੋਈ ਚੱਕਰ। ਰਿਸਕ ਕਰਕੇ ਹੀ ਆਪਾਂ ਛੋਟੀਆਂ ਟਰਾਲੀਆਂ 'ਚ ਪਾ ਰਹੇ ਹਾਂ, ਨਹੀਂ ਪਹੀ ਤਾਂ ਚਲੋ ਠੀਕ ਆ ਫਿਰ ਵੀ। ਜੀ ਲਾਡੀ ਲੱਗਿਆ ਸਿੱਖਣ, ਕਰੋ ਚੈੱਕ, ਘੁਮਾਉਂਦਾ ਹਲੇ, ਹੌਲੀ ਹੌਲੀ ਹੱਥ ਕਰ ਜੂਗਾ। ਹੌਲੀ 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 ਹੌਲੀ, ਰੋਕ ਰੋਕ ਰੋਕ। ਆਰਾਮ ਨਾਲ ਚੱਲ, ਪਿਆਰ ਨਾਲ।
ਲਾਡੀ ਟੈਂਕ ਭਰ ਗਿਆ। ਲਓ ਜੀ, ਰਹਿ ਗਿਆ ਵਿੱਘਾ ਡੇਢ ਵਿੱਘਾ ਥਾਂ, ਲੱਗ ਗਿਆ ਕੰਮ ਲਵੇ। ਫਿਰਦਾ ਪਾਣੀ ਖਾਲੀਆਂ 'ਚ, ਦੇਖੋ ਪਲਾਟਾਂ 'ਚ ਭੱਜਿਆ, ਮੂਹਰੇ ਮੂਹਰੇ ਪਾਣੀ। ਤਰਦੀ ਓ ਫਿਰਦੀ ਆ ਪਾਣੀ 'ਚ ਤਾਂ। ਨੁਕਸਾਨ ਕਰਦਾ ਨੁਕਸਾਨ। ਬਹੁਤ ਵਧੀਆ ਚੱਲਦੀ ਆ, ਓਕੇ ਆ ਰਿਪੋਰਟ, ਵਧੀਆ ਕੰਮ ਖਿੱਚਦੀ ਆ। ਹੌਲੀ ਹੌਲੀ ਰੋਕ ਲਾ, ਰੋਕ ਲਾ। ਲਾਡੀ ਨੂੰ ਸਿਖਾ ਰਹੇ ਆ, ਕਦੇ ਲੋੜ ਪੈ ਜਾਂਦੀ ਆ ਬੰਦੇ ਦੀ, ਫਿਰ ਵੀ ਸਾਰੇ ਬੰਦੇ ਨੂੰ ਆਉਣੀ ਚਾਹੀਦੀ ਆ ਮਸ਼ੀਨਰੀ ਸਾਰੀ। ਮੌਸਮ ਫੇਰ ਖਰਾਬ ਹੋ ਗਿਆ, ਦੇਖੋ ਬੱਦਲਵਾਈ ਹੋ ਗਈ। ਹੌਲੀ ਹੌਲੀ ਰੋਕ ਲਾ, ਰੋਕ ਲਾ, ਦੋਏ ਲੀਵਰ ਖਿੱਚ ਲਾ ਮਗਰ। ਸੁਣਦਾ ਨਹੀਂ ਲਾਡੀ ਨੂੰ, ਪਤਾ ਨਹੀਂ ਕੀ ਗੱਲ ਆ, ਬੜੀ ਜਾਣ ਕੇ ਕਰਦਾ ਥੋੜਾ ਜਿਹਾ। ਲਹਿਰਾਂ ਉੱਠਦੀਆਂ ਪਾਣੀ ਦੀਆਂ, ਜਾਂਦੀਆਂ ਨੇ, ਛੱਲਾਂ ਮਾਰਦੀ ਮਸ਼ੀਨ। ਲਓ ਕਰੋ ਚੈੱਕ। ਪਾਣੀ ਦੇ ਵਿੱਚ ਤਾਂ ਇਹੋ ਜਿਹਾ ਕੰਮ ਆ ਇਹਦਾ ਵੀ ਤਰਦੀ ਓ ਫਿਰਦੀ ਆ, ਕੋਈ ਲੋਡ ਨਹੀਂ, ਕੋਈ ਪ੍ਰੋਬਲਮ ਨਹੀਂ, ਕੋਈ ਗਾਰਾ ਨਹੀਂ ਚੜਨਾ ਟਰੈਕ ਤੇ, ਫੁੱਲ ਓਕੇ ਰਿਪੋਰਟ ਹੈ। ਬਿਨਾਂ ਪਾਣੀ ਤੋਂ ਜਦ ਗਾਰਾ ਜਿਹਾ ਹੁੰਦਾ, ਫਿਰ ਇੰਜਣ ਦੀ ਵੀ ਲੰਬ ਨਿਕਲਦੀ ਆ ਤੇ ਫਿਰ ਸਾਨੂੰ ਵੀ ਬਹੁਤ ਜਦ ਦੂਸਰਾ ਦਿਨ ਹੁੰਦਾ ਚੰਗੀ ਤਰ੍ਹਾਂ ਧੋ ਕੇ ਲਿਆਉਣਾ ਪੈਂਦਾ ਟਰੈਕ, ਕਿਉਂਕਿ ਸਾਰਾ ਕੰਮ ਟਰੈਕ ਦਾ ਹੀ ਆ। ਲੋਡ ਬਹੁਤ ਪੈਂਦਾ ਫਿਰ ਇੰਜਣ ਤੇ ਵੀ ਤੇ ਡੀਜ਼ਲ ਬਹੁਤ ਖਾਂਦੀ ਆ। ਪਾਣੀ ਹੋਣਾ ਇਹਦੇ ਲਈ ਬਹੁਤ ਜ਼ਰੂਰੀ ਆ। ਦਾਣੇ ਪਾਉਣ ਆ ਰਹੇ ਆ।
ਆਓ ਜੀ ਮਿੱਤਰੋ, ਲਾਡੀ ਬਾਈ ਲੱਗ ਗਿਆ ਨਾਲ ਹੁੰਦੇ ਮਸ਼ੀਨ ਨਿਕਲਣ ਤੋਂ ਬਾਅਦ ਤੇ ਕਰਚੇ ਨੱਪਣ। ਆ ਦੇਖੋ ਚੱਲਦਾ 5105 ਜੌਂਡੀਅਰ ਫੋਰ ਵੀਲ। ਪਾਣੀ ਇਹਦੇ ਚ ਹੈਗਾ ਹੀ ਆ ਪਲਾਟਾਂ 'ਚ, ਤੇ ਨਾਲ ਹੁੰਦੇ ਨੱਪ ਦੇਣੇ ਨੇ ਟਾਂਡੇ ਤੇ ਫਿਰ 2-4 ਦਿਨ ਪਏ ਰਹਿਣਗੇ ਵਿੱਚ ਚੰਗੀ ਤਰ੍ਹਾਂ। ਕਾਲੀਆਂ ਘਟਾਵਾਂ ਪਰਮਾਤਮਾ ਨੇ ਕਰੀਆਂ ਹੋਈਆਂ ਨੇ ਤਿਆਰ, ਪਤਾ ਨਹੀਂ ਕਿੱਥੇ ਬਰਸ ਰਿਹਾ। ਚੱਲੀ ਜਾਂਦਾ ਕੰਮ ਕਾਰ। ਉਧਰ ਖੇਤ ਜਿਹੜੇ ਸਵੇਰੇ ਦੀ ਉਹ ਤਿਆਰ ਕਰਿਆ ਆ। ਚੱਲਦੇ ਆ ਹੁਣ ਉਧਰ ਨੂੰ ਵੀ ਆਪਾਂ। ਉਧਰ ਖਾਦ ਪਾ ਰਿਹਾ ਟਰੈਕਟਰ ਵੱਡਾ ਜੌਂਡੀਅਰ, ਦਿਖਾਉਣੇ ਆ ਤੁਹਾਨੂੰ ਉੱਥੇ ਜਾ ਕੇ। ਮਿੱਤਰੋ, ਆਹ ਮਿਲਾ ਕੇ ਪਾਉਣਾ ਦਵਾਈ ਪ੍ਰਾਜੈਕਟ। ਆ ਲਓ, ਲਲਨ ਬਾਈ ਨੇ ਰੱਖਤੀਆਂ ਦਵਾਈਆਂ
ਉਹ ਖਲਵਾ।
ਤੇ ਉਹ ਚੱਲਦਾ ਟਰੈਕਟਰ ਸਾਹਮਣੇ ਆ ਦੇਖੋ ਪਾ ਰਿਹਾ। ਆ ਚੱਲਦਾ ਉੱਪਰਲਾ ਪਲਾਟ ਸਿੱਧਾ ਹੈ, ਉੱਪਰਲੇ ਚੱਲਦਾ ਤੇ ਇੱਧਰਲੇ ਆ ਦੋਏ ਸਿੱਧੇ ਨੇ ਲੇਵਲ ਇਹਨਾਂ ਦਾ ਇੱਧਰ ਨੂੰ ਕਰਤਾ ਤੇ ਉੱਧਰ ਉੱਪਰਲਾ ਸਿੱਧਾ ਉਹਨੂੰ ਉੱਧਰ ਨੂੰ ਚੱਲਦਾ। ਵੱਟਾਂ ਦੇ ਉੱਥੇ ਉੱਥੇ ਨਿਸ਼ਾਨੀਆਂ ਲੱਗ ਜਾਣੀਆਂ ਨੇ ਪੱਕੀਆਂ। ਆ ਦੇਖੋ, ਆ ਇਹਦੀਆਂ ਲੱਗ ਗਏ ਨਾ ਟੱਕ ਜਿਹਾ, ਇੱਥੇ ਇੱਥੇ ਰੇਹ ਪਿਆ ਕਰੂ, ਇੱਥੇ ਸਪਰੇਅ ਹੋਇਆ ਕਰੂਗੀ। ਕੱਦੂ ਦੇ ਵਿੱਚ ਮਾਰ ਰਹੇ ਆ ਛੱਟਾ। ਕੰਮ ਹੋ ਗਿਆ ਸੁਖਾਲਾ ਥੋੜਾ ਜਿਹਾ ਬੰਦਿਆਂ ਦਾ, ਇਹਨਾਂ ਦੀ ਜਾਨ ਸੁਖਾਲੀ ਹੋ ਗਈ ਵਿਚਾਰਿਆਂ ਦੀ ਥੋੜੀ ਜੀ।
ਚੱਕ ਕੇ ਝੋਲੀ।
ਨਹੀਂ ਝੋਲੀ ਚੱਕਣੀ ਪੈਂਦੀ ਤੀ, ਹੁਣ ਟਰੈਕਟਰ ਨੇ ਕਰੀ ਜਾਇਆ ਕਰਨਾ। ਬਸ ਪਾਉਣ ਪਾਉਣ ਦੀ ਟੈਨਸ਼ਨ ਰਹਿ ਗਈ ਮਿਲਾ ਕੇ, ਜਿਹੜਾ ਵੀ ਕੁਛ ਮਿਲਾ ਕੇ ਪਾਉਣਾ ਇਹਦੇ ਵਿੱਚ। ਉਹਦੇ ਪਰਦਾ ਭੱਜਿਆ 5210। ਇੱਕ ਇੱਕ ਗੱਟੇ ਦਾ ਆਪਾਂ ਨੇ ਪਾਇਆ, ਚਾਰ ਖੇਤ ਨੇ, ਚਾਰ ਗੱਟੇ ਯੂਰੀਏ ਦੇ ਪਾਏ ਨੇ ਤੇ ਚਾਰੇ ਗੱਟੇ ਹੁਣ ਆ ਚੱਲਣੇ ਨੇ। ਦੋ ਖੋਲ ਲਏ, ਦੋ ਖੋਲ ਰਹੇ ਨੇ। ਆਹ ਮਿਲਾਉਣੀ ਆ ਦਵਾਈ ਨਾਲ ਇਹਦੇ। ਕੋਈ ਵੀ ਮਿੱਤਰੋ ਮਿੱਧ ਮਧਈਆ ਨਹੀਂ ਹੁੰਦਾ ਫਸਲ ਦਾ ਇਹਦੇ ਨਾਲ। ਕੇਰਾਂ ਲੀਹਾਂ ਬਣ ਜਾਂਦੀਆਂ ਨੇ, ਬਸ ਉੱਥੇ ਉੱਥੇ ਚੱਲੀ ਜਾਂਦਾ ਕੰਮ ਕਾਰ। ਟੈਨਸ਼ਨ ਐਡੀ ਕੋਈ ਹੈ ਨਹੀਂ ਵੀ ਲੀਹਾਂ ਬਚਣਗੀਆਂ, ਐ ਹੋ ਜੂਗਾ ਨਾ ਟੋਆ ਬਣੇ ਵਾਲਾ। ਦੇਖੋ ਵੇਟ ਆਪਾਂ ਨੇ ਖੋਲਣੇ ਨੇ, ਬਹੁਤ ਵੀਰਾਂ ਦੇ ਕਮੈਂਟ ਹੈ ਜੀ ਵੀ ਵੇਟ ਖੋਲ ਦਿਓ। ਵੇਟ ਤਾਂ ਮਿੱਤਰੋ ਖੋਲਾਂਗੇ, ਹਲੇ ਆਪਾਂ ਕੱਦੂ ਕਰਕੇ ਨਹੀਂ ਖੋਲੇ ਤੇ ਚੱਲ ਫਸਲ 'ਚ ਪਾਉਣ ਲਾ ਕੇ ਫਿਰ ਖੋਲਾਂਗੇ। ਵੇਟ ਲਾ ਕੇ ਰੱਖਣੇ ਨੇ, ਟਾਈਮ ਨਹੀਂ ਲੱਗਿਆ। ਵੇਟਾਂ ਦਾ 4 ਕੁਆਂਟਲ ਵਜਨ ਆ, 4 ਕੁਆਂਟਲ 8 ਕਿਲੋ ਦੇ ਵੇਟ ਨੇ ਆਪਣੇ, ਇਹ ਲਾ ਦੇਣੇ ਨੇ ਆਪਾਂ ਨੇ। ਉਹ ਜਿਹਾ 4 ਕੁਆਂਟਲ ਵਜਨ ਟਰੈਕਟਰ ਦਾ ਘੱਟ ਜੂਗਾ। ਆ ਲਓ ਦੇਖੋ, ਮਾੜੇ ਮਾੜੇ ਟਾਇਰ ਭਿੱਜਦੇ ਨੇ ਦੇਖੋ। ਤੇ ਖਾਦ ਪੂਰੀ ਵਧੀਆ ਤਰੀਕੇ ਨਾਲ ਖਲਾਰ ਹੋ ਰਹੀ ਹੈ ਐਨ।
ਜੀ ਮਿੱਤਰੋ, ਅਮਲੋਹ ਨੂੰ ਚੱਲੇ ਆ ਮੱਕੀ ਵਾਲੀ ਟਰਾਲੀ ਲੈ ਕੇ, ਜਿਹੜੀ ਅੱਜ ਵੱਢੀ ਆ। ਇੱਕ ਟਰਾਲੀ ਲਣਦਾਰ ਲਈ ਆਉਂਦਾ ਤੇ ਇੱਕ ਆਪਾਂ ਲੈ ਚੱਲੇ। ਉਹੀ ਨਿਬੇੜਤਾ ਸੌਦਾ ਉੱਕੀ ਬੁੱਕੀ ਦਾ ਇਹਦੇ ਨਾਲ। ਲਾ ਕੇ ਮੁੜ ਆਉਣਾ ਆਪਾਂ ਨੇ ਬਸ। ਵੱਡੇ ਕੰਡੇ ਤੇ ਹੀ ਨਿਬੇੜਤਾ ਸੌਦਾ। ਰੇਟ ਦਾ ਪਤਾ ਨਹੀਂ ਕੀ ਦਿੱਤੀ ਆ, ਆਪਾਂ ਲਾਹੁਣ ਚੱਲੇ। ਮਿੱਤਰੋ, ਪਹੁੰਚ ਗਏ ਮੰਡੀ 'ਚ। ਜਿਹਨੇ ਕੰਡਾ ਕਰਾਉਣਾ ਉਹ ਨਹੀਂ ਪਹੁੰਚਿਆ, ਬਾਈ ਆ ਜਾਵੇ ਫਿਰ ਕੰਡਾ ਕਰਾ ਕੇ ਲਿਆਉਂਦੇ ਆ। ਟਰਾਲੀਆਂ ਦੋਏ ਆ ਗਈਆਂ। ਇਹਦੇ ਵਿੱਚ ਵੀ ਕਾਫੀ ਰਸ਼ ਆਉਣ ਲੱਗ ਗਿਆ। ਅੱਗੇ ਮੱਕੀ ਵਾਲਾ ਨਹੀਂ ਸੀ ਹੁੰਦਾ, ਦੇਖੋ ਰੌਣਕ ਹੈਗੀ ਆ ਪੂਰੀ ਵਧੀਆ। ਇਹ ਅਮਲੋਹ ਮੰਡੀ ਆ ਆਪਣੇ।
जो आज उतारे होंगे दुकान पे, 7 नंबर दुकान में।
ਚਾੜ੍ਹ ਲਿਆ ਕੰਡੇ ਤੇ ਟਰੈਕਟਰ ਆਪਾਂ, ਕਰਾ ਲਿਆ ਕੰਡਾ ਇਹਦਾ। ਦੂਆ ਮਗਰ ਤਿਆਰ ਆ ਜੀ। ਆ ਗਏ ਫੜ ਚ, ਖੋਲ੍ਹ ਰਹੇ ਨੇ, ਬੰਦਿਆਂ ਤੋਂ ਖੁੱਲ੍ਹਿਆ ਨਹੀਂ ਡਾਲਾ ਨਾ ਟਾਕੀ, ਤੇ ਹੁਣ ਲਣਦਾਰ ਲੱਗਿਆ ਫੌੜਾ ਚੱਕ ਕੇ। ਮਿੱਤਰੋ, ਲਾਗੇ ਲਾਹੁਣ। ਦੇਖੋ ਕਿਵੇਂ ਚਮਕਦਾ ਸੋਨੇ ਵਾਂਗ। ਮੱਕੀ, ਮੱਕੀ ਕਾਹਦੀ ਆ, ਨਿਰਾ ਸੋਨਾ ਹੀ ਆ। ਦੇਖੋ ਕਿਵੇਂ ਚਮਕਦੀ ਆ। ਕੋਈ ਵੀ ਖੁੱਲ੍ਹਾ ਨਹੀਂ ਹੈਗਾ, ਐਨ ਪਈ ਆ ਸਾਫ਼।